ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਪਤਾ ਨਹੀਂ ਉਹ ਕਿਹੜੀ ਮਾੜੀ ਘੜੀ ਸੀ ਜਦੋਂ ਮੈਂ ਆਪਣੀ ਮਾਂ ਦੀ ਗੱਲ ਮੰਨ ਕੇ ਆਪਣੀ ਭੈਣ ਦੀ ਨਨਾਣ ਦੇ ਵਿਆਹ ਵਿੱਚ ਚਲਾ ਗਿਆ ਸੀ। ਮੈਂ ਚਾਹੁੰਦਾ ਸੀ ਕਿ ਮਾਂ ਨੂੰ ਮਨ੍ਹਾ ਕਰ ਦੇਵਾਂ, ਪਰ ਮੇਰੀ ਇੱਕ ਹੀ ਭੈਣ ਸੀ, ਇਸ ਲਈ ਮੈਂ ਹਾਂ ਕਰ ਦਿੱਤੀ। ਮੈਂ ਆਪਣੀ ਭੈਣ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਇੱਕ ਸਾਲ ਪਹਿਲਾਂ ਹੀ ਮੇਰੀ ਭੈਣ ਦਾ ਵਿਆਹ ਹੋਇਆ ਸੀ। ਉਹਦਾ ਵਿਆਹ ਦੂਜੇ ਸ਼ਹਿਰ ਵਿੱਚ ਹੀ ਹੋਇਆ ਸੀ। ਜਿੱਥੇ ਮੇਰੀ ਭੈਣ ਦੀ ਗੱਲ ਆ ਜਾਂਦੀ ਆ, ਉੱਥੇ ਮੈਂ ਕਿਸੇ ਵੀ ਗੱਲ ਨੂੰ ਮਨ੍ਹਾ ਨਹੀਂ ਕਰ ਸਕਦਾ। ਮੇਰੀ ਭੈਣ ਦੀ ਨਨਾਣ ਦਾ ਵਿਆਹ ਸੀ। ਮੇਰੀ ਮਾਂ ਕਹਿਣ ਲੱਗੀ ਕਿ ਜੀਤੇ, ਤੂੰ ਗੁਰਪ੍ਰੀਤ ਦੀ ਨਨਾਣ ਦੇ ਵਿਆਹ ਵਿੱਚ ਚਲਾ ਜਾ ਤੇ ਸਾਡੇ ਘਰੋਂ ਕਿਸੇ ਇੱਕ ਦਾ ਜਾਣਾ ਬਹੁਤ ਜ਼ਰੂਰੀ ਆ ਤੇ ਮੌਸਮ ਵੀ ਬਹੁਤ ਖਰਾਬ ਹੋ ਰਿਹਾ। ਜੇ ਮੌਸਮ ਠੀਕ ਹੁੰਦਾ ਤਾਂ ਮੈਂ ਚਲੀ ਜਾਣਾ ਸੀ, ਪਰ ਖਰਾਬ ਮੌਸਮ ਦਾ ਕਰਕੇ ਮੈਂ ਠੰਡ ਹੋ ਰਹੀ ਹੈ, ਇਸ ਲਈ ਮੈਂ ਨਹੀਂ ਜਾ ਸਕਦੀ। ਗੁਰਪ੍ਰੀਤ ਮੈਨੂੰ ਪਰੇਸ਼ਾਨ ਦੇਖ ਕੇ ਉਹ ਵੀ ਪਰੇਸ਼ਾਨ ਹੋ ਜਾਊਗੀ, ਵਿਆਹ ਨੂੰ ਇੰਜੋਏ ਨਹੀਂ ਕਰ ਸਕਦੀ। ਮੈਂ ਚਾਹੁੰਦੀ ਹਾਂ ਕਿ ਤੂੰ ਚਲਾ ਜਾ, ਇੱਕ ਦਿਨ ਦੀ ਤਾਂ ਗੱਲ ਆ ਤੇ ਗੁਰਪ੍ਰੀਤ ਤੈਨੂੰ ਦੇਖ ਕੇ ਬਹੁਤ ਖੁਸ਼ ਹੋ ਜਾਊਗੀ। ਉਹਦੇ ਸਹੁਰਿਆਂ ਨੂੰ ਵੀ ਲੱਗੂਗਾ ਕਿ ਸਾਡੀ ਨੂੰਹ ਦੇ ਪੇਕਿਆਂ ਵਿੱਚੋਂ ਕੋਈ ਆਇਆ। ਜੇ ਅਸੀਂ ਨਹੀਂ ਗਏ ਤਾਂ ਗੁਰਪ੍ਰੀਤ ਦੇ ਸਹੁਰੇ ਉਹਨੂੰ ਬਹੁਤ ਗੱਲਾਂ ਬਣਾ ਸੁਣਾਉਣਗੇ। ਮੌਸਮ ਬਹੁਤ ਖਰਾਬ ਸੀ ਕਿ ਕਿਸੇ ਵੀ ਸਮੇਂ ਤੇਜ਼ ਮੀਂਹ ਆ ਸਕਦਾ ਸੀ, ਪਰ ਮੇਰੀ ਮਾਂ ਦੀ ਗੱਲ ਸਹੀ ਸੀ ਕਿ ਹਜੇ ਨਵਾਂ-ਨਵਾਂ ਵਿਆਹ ਹੋਇਆ ਤੇ ਜਾਣਾ ਜ਼ਰੂਰੀ ਸੀ, ਇਸ ਲਈ ਮੈਂ ਮਾਂ ਨੂੰ ਮਨ੍ਹਾ ਨਹੀਂ ਕੀਤਾ। ਕੁਝ ਹੀ ਘੰਟਿਆਂ ਬਾਅਦ ਮੈਂ ਆਪਣੀ ਭੈਣ ਦੇ ਘਰ ਵੱਲ ਨੂੰ ਤੁਰ ਪਿਆ। ਮੇਰੀ ਭੈਣ ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਹਨੇ ਮੈਨੂੰ ਮਾਂ ਬਾਰੇ ਪੁੱਛਿਆ, ਪਰ ਮੈਂ ਕਹਿ ਦਿੱਤਾ ਕਿ ਮੌਸਮ ਦਾ ਕਰਕੇ ਮਾਂ ਦੇ ਗੋਡਿਆਂ ਵਿੱਚ ਦਰਦ ਹੋ ਰਿਹਾ ਸੀ, ਇਸ ਲਈ ਮਾਂ ਨਹੀਂ ਆ ਸਕੀ। ਤੈਨੂੰ ਤਾਂ ਪਤਾ ਹੀ ਆ ਕਿ ਮਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਊਗੀ। ਮੇਰੀ ਭੈਣ ਦੇ ਸਹੁਰੇ ਬਹੁਤ ਚੰਗੇ ਸੀ। ਸਾਰਿਆਂ ਨੇ ਮੈਨੂੰ ਬਹੁਤ ਵਧੀਆ ਬੁਲਾਇਆ। ਵਿਆਹ ਵਿੱਚ ਮੈਂ ਬਹੁਤ ਇੰਜੋਏ ਕੀਤਾ ਤੇ ਅਗਲੇ ਹੀ ਦਿਨ ਮੈਂ ਵਾਪਸੀ ਦੇ ਲਈ ਤੁਰ ਪਿਆ। ਜਦ ਕਿ ਮੇਰੀ ਭੈਣ ਨੇ ਕਿਹਾ ਸੀ ਕਿ ਅੱਜ ਇੱਕ ਦਿਨ ਹੋਰ ਰੁਕ ਜਾ, ਅੱਜ ਮੌਸਮ ਜ਼ਿਆਦਾ ਹੀ ਖਰਾਬ ਆ, ਕਿਸੇ ਵੀ ਸਮੇਂ ਮੀਂਹ ਪੈ ਸਕਦਾ। ਮੈਂ ਕਿਹਾ ਕਿ ਗੁਰਪ੍ਰੀਤ, ਮੈਂ ਨਹੀਂ ਰੁਕ ਸਕਦਾ। ਮੈਂ ਕਿਹਾ ਕਿ ਮਾੜਾ ਮੋਟਾ ਮੀਂਹ ਪਊਗਾ ਤੇ ਆਪ ਹੀ ਹਟ ਜਾਊਗਾ। ਜੇ ਮੈਂ ਰੁਕ ਗਿਆ ਤਾਂ ਆਫਿਸ ਤੋਂ ਦੋ ਦਿਨ ਦੀ ਛੁੱਟੀ ਹੋ ਜਾਊਗੀ ਤੇ ਤੈਨੂੰ ਪਤਾ ਹੀ ਆ ਕਿ ਮੈਨੂੰ ਹਜੇ ਨਵੀਂ-ਨਵੀਂ ਨੌਕਰੀ ਮਿਲੀ ਆ ਤੇ ਇੱਦਾਂ ਦੇ ਹਾਲਾਤਾਂ ਵਿੱਚ ਮੈਂ ਜ਼ਿਆਦਾ ਛੁੱਟੀਆਂ ਨਹੀਂ ਕਰ ਸਕਦਾ। ਵੈਸੇ ਵੀ ਮੇਰੇ ਬੌਸ ਦਾ ਸੁਭਾਅ ਬਹੁਤ ਸਖਤ ਆ। ਜੇ ਉਹਨੂੰ ਪਤਾ ਲੱਗ ਗਿਆ ਕਿ ਮੈਂ ਝੂਠ ਬੋਲ ਰਿਹਾ ਤਾਂ ਉਹ ਮੈਨੂੰ ਨੌਕਰੀ ਤੋਂ ਕੱਢ ਦੇਊਗਾ। ਮੈਂ ਆਪਣੀ ਨੌਕਰੀ ਨਹੀਂ ਗਵਾਉਣਾ ਚਾਹੁੰਦਾ, ਕਿਉਂਕਿ ਮੈਂ ਆਪਣੀ ਨੌਕਰੀ ਤੋਂ ਬਹੁਤ ਖੁਸ਼ ਹਾਂ। ਗੁਰਪ੍ਰੀਤ ਨੇ ਮੈਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਨਹੀਂ ਰੁਕਿਆ। ਮੈਂ ਆਪਣੇ ਘਰ ਆਉਣ ਲਈ ਤੁਰ ਪਿਆ। ਚਾਰ ਪੰਜ ਕਿਲੋਮੀਟਰ ਹੀ ਗਿਆ ਸੀ ਕਿ ਬਹੁਤ ਜ਼ਿਆਦਾ ਮੀਂਹ ਪੈ ਰਿਹਾ।
ਪੈਣ ਲੱਗ ਪਿਆ। ਮੈਨੂੰ ਲੱਗਿਆ ਕਿ ਕੁਝ ਦੇਰ ਮੀਂਹ ਪਊਗਾ ਤੇ ਹਟ ਜਾਊਗਾ, ਮੈਂ ਜਲਦੀ ਹੀ ਘਰ ਪਹੁੰਚ ਜਾਊਂਗਾ, ਪਰ ਮੀਂਹ ਤਾਂ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਹੌਲੀ-ਹੌਲੀ ਮੀਂਹ ਵਧੀ ਜਾ ਰਿਹਾ ਸੀ। ਦੇਖਦੇ ਹੀ ਦੇਖਦੇ ਇੰਨੀ ਤੇਜ਼ ਹੋ ਗਿਆ ਕਿ ਗੱਡੀਆਂ ਵੀ ਨਹੀਂ ਦਿਖਾਈ ਦੇ ਰਹੀਆਂ ਸੀ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਗੱਡੀ ਦੀ ਸਪੀਡ ਵੀ ਇੰਨੀ ਤੇਜ਼ ਨਹੀਂ ਕਰ ਸਕਦਾ ਸੀ, ਕਿਉਂਕਿ ਮੇਰੇ ਸਾਹਮਣੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਮੈਂ ਇੱਕ ਕੱਚੀ ਸੜਕ ਵੱਲ ਨੂੰ ਤੁਰ ਪਿਆ ਕਿ ਜਲਦੀ ਹੀ ਘਰ ਪਹੁੰਚ ਜਾਊਂਗਾ, ਪਰ ਇੱਦਾਂ ਕਰਨਾ ਮੇਰੀ ਸਭ ਤੋਂ ਵੱਡੀ ਗਲਤੀ ਸਾਬਤ ਹੋਈ, ਕਿਉਂਕਿ ਕੱਚੇ ਰਸਤੇ ਵਿੱਚ ਜਾਂਦੇ ਹੀ ਮੇਰੀ ਗੱਡੀ ਨੇ ਨਖਰੇ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਮੀਂਹ ਦਾ ਕਰਕੇ ਕੱਚੀ ਸੜਕ 'ਤੇ ਚਿੱਕੜ ਹੋ ਗਿਆ ਸੀ ਤੇ ਮੈਂ ਗੱਡੀ ਤੇਜ਼ ਨਹੀਂ ਚਲਾ ਸਕਦਾ ਸੀ। ਮੈਂ ਗੱਡੀ ਨੂੰ ਹੌਲੀ-ਹੌਲੀ ਲਿਜਾ ਰਿਹਾ ਸੀ। ਮਨ ਹੀ ਮਨ ਵਿੱਚ ਉਸ ਘੜੀ ਨੂੰ ਵੀ ਕੋਸ ਰਿਹਾ ਸੀ ਕਿ ਜਦੋਂ ਮੈਂ ਗੁਰਪ੍ਰੀਤ ਦੀ ਗੱਲ ਨਹੀਂ ਮੰਨੀ, ਮੈਂ ਉਹਦੀ ਗੱਲ ਮੰਨ ਕੇ ਇੱਕ ਦਿਨ ਲਈ ਹੋਰ ਰੁਕ ਜਾਂਦਾ ਤੇ ਇਸ ਮੁਸੀਬਤ ਵਿੱਚ ਨਾ ਫਸਦਾ। ਪਰ ਜੋ ਹੋਣਾ ਸੀ ਉਹ ਹੋ ਕੇ ਹੀ ਰਹਿਣਾ ਸੀ। ਮੈਂ ਆਪਣੀ ਕਿਸਮਤ ਨੂੰ ਕੋਸਦਾ ਹੋਇਆ ਅੱਗੇ ਜਾ ਰਿਹਾ ਸੀ। ਹਜੇ ਮੈਂ ਕੁਝ ਹੀ ਦੂਰ ਪਹੁੰਚਿਆ ਸੀ ਕਿ ਮੈਨੂੰ ਇੱਕ ਕੁੜੀ ਦੇ ਚੀਕਣ ਦੀ ਆਵਾਜ਼ ਸੁਣੀ। ਕੁੜੀ ਦੀ ਆਵਾਜ਼ ਸੁਣ ਕੇ ਮੈਂ ਇੱਕਦਮ ਹੈਰਾਨ ਹੋ ਗਿਆ। ਮੈਂ ਆਪਣੀ ਘੜੀ 'ਤੇ ਟਾਈਮ ਦੇਖਿਆ ਤਾਂ ਰਾਤ ਦੇ ਦੋ ਵਜੇ ਹੋਏ ਸੀ। ਸਾਰੇ ਪਾਸੇ ਮੈਂ ਦੇਖਿਆ ਤਾਂ ਜੰਗਲ ਹੀ ਜਿਹਾ ਸੀ। ਇਸ ਜੰਗਲ ਵਿੱਚ ਭਲਾ ਕੁੜੀਆਂ ਦਾ ਕੀ ਕੰਮ ਸੀ? ਮੈਂ ਗੱਡੀ ਨੂੰ ਚਲਾਈ ਜਾ ਰਿਹਾ ਸੀ, ਕਿਉਂਕਿ ਕੁਝ ਸਹੀ ਨਹੀਂ ਸੀ ਲੱਗ ਰਿਹਾ ਤੇ ਕੁਝ ਅਣਹੋਣੀ ਹੋਣ ਦਾ ਅਹਿਸਾਸ ਹੋ ਰਿਹਾ ਸੀ। ਭਲਾ ਇਸ ਜੰਗਲ ਵਿੱਚ ਕੁੜੀਆਂ ਦਾ ਕੀ ਕੰਮ ਹੋ ਸਕਦਾ? ਮੈਨੂੰ ਤਾਂ ਕਿਸੇ ਭੂਤ ਪ੍ਰੇਤ ਦਾ ਸਾਇਆ ਲੱਗ ਰਿਹਾ ਸੀ, ਪਰ ਆਵਾਜ਼ ਮੈਨੂੰ ਦੁਬਾਰਾ ਸੁਣ ਰਹੀ ਸੀ। ਮੈਂ ਆਪਣੀ ਗੱਡੀ ਨੂੰ ਅੱਗੇ ਨਹੀਂ ਚਲਾ ਸਕਿਆ। ਮੈਂ ਗੱਡੀ ਉੱਥੇ ਹੀ ਰੋਕ ਦਿੱਤੀ। ਮੀਂਹ ਬਹੁਤ ਤੇਜ਼ ਜ਼ਿਆਦਾ ਪੈ ਰਿਹਾ ਸੀ। ਇੰਨੇ ਤੇਜ਼ ਮੀਂਹ ਵਿੱਚ ਗੱਡੀ ਵਿੱਚੋਂ ਨਿਕਲਣਾ ਵੀ ਵੀ ਨਹੀਂ ਸੀ ਸਕਦਾ। ਗੱਡੀ ਵਿੱਚ ਬੈਠੇ-ਬੈਠੇ ਮੈਂ ਉੱਧਰ ਨੂੰ ਦੇਖਣ ਲੱਗਾ ਜਿੱਧਰੋਂ ਕੁੜੀ ਦੀ ਆਵਾਜ਼ ਆ ਰਹੀ ਸੀ। ਜਦੋਂ ਕੁੜੀ ਦੇ ਚੀਕਣ ਦੀ ਆਵਾਜ਼ ਬੰਦ ਹੋ ਗਈ ਤਾਂ ਮੈਂ ਸੋਚਿਆ ਕਿ ਇਹ ਤਾਂ ਮੇਰਾ ਵਹਿਮ ਹੀ ਆ ਜਾਂ ਫਿਰ ਕਿਸੇ ਭੂਤ ਪ੍ਰੇਤ ਦਾ ਚੱਕਰ ਹੋਊਗਾ, ਤੇ ਮੈਂ ਫਿਰ ਦੁਬਾਰਾ ਗੱਡੀ ਸਟਾਰਟ ਕਰ ਲਈ। ਕੁਝ ਦੇਰ ਬਾਅਦ ਫਿਰ ਉੱਧਰੋਂ ਹੀ ਇੱਕ ਕੁੜੀ ਭੱਜਦੀ ਹੋਈ ਮੇਰੀ ਗੱਡੀ ਵੱਲ ਆ ਰਹੀ ਸੀ। ਕੁਝ ਦੇਰ ਵਿੱਚ ਹੀ ਉਹ ਮੇਰੀ ਗੱਡੀ ਦੇ ਸਾਹਮਣੇ ਆ ਗਈ। ਉਹਨੇ ਚਿੱਟੇ ਰੰਗ ਦੇ ਕੱਪੜੇ ਪਾਏ ਹੋਏ ਸੀ। ਤੇਜ਼ ਮੀਂਹ ਦਾ ਕਰਕੇ ਉਹਦੇ ਕੱਪੜੇ ਭਿੱਜ ਗਏ ਸੀ ਤੇ ਸਰੀਰ ਨਾਲ ਚਿਪਕ ਗਏ ਸੀ। ਉਹਦੇ ਨੈੱਟ ਦੀ ਚੁੰਨੀ ਲਈ ਹੋਈ ਸੀ, ਜੋ ਉਹਦੇ ਗਲੇ ਵਿੱਚ ਚਿਪਕੀ ਹੋਈ ਸੀ। ਮੀਂਹ ਨੇ ਉਸ ਕੁੜੀ ਦੀ ਖੂਬਸੂਰਤੀ ਨੂੰ ਹੋਰ ਵੀ ਜ਼ਿਆਦਾ ਨਿਖਾਰ ਦਿੱਤਾ ਸੀ। ਕੁੜੀ ਸੱਚਮੁੱਚ ਬਹੁਤ ਸੋਹਣੀ ਸੀ। ਮੇਰੀ ਗੱਡੀ ਦੀਆਂ ਲਾਈਟਾਂ ਉਹਦੇ ਮੂੰਹ 'ਤੇ ਪਈਆਂ ਤਾਂ ਉਹਦਾ ਗੋਰਾ ਚਿੱਟਾ ਰੰਗ ਦੇਖ ਕੇ ਮੈਂ ਹੈਰਾਨ ਹੋ ਗਿਆ ਕਿ ਇੰਨੀ ਸੋਹਣੀ ਕੁੜੀ ਭਲਾ ਜੰਗਲ ਵਿੱਚ ਕੀ ਕਰ ਰਹੀ ਆ। ਉਸ ਕੁੜੀ ਖੂਬਸੂਰਤੀ ਦੇਖ ਕੇ ਮੇਰੀਆਂ ਨਜ਼ਰਾਂ ਬੇਕਾਬੂ ਹੋ ਗਈਆਂ। ਮੈਂ ਜਲਦੀ ਆਪਣੀਆਂ ਨਜ਼ਰਾਂ ਝੁਕਾ ਲਈਆਂ, ਕਿਉਂਕਿ ਕੁੜੀ ਦੀ ਖੂਬਸੂਰਤੀ ਨੇ ਤਾਂ ਮੇਰਾ ਦਿਲ ਬੇਚੈਨ ਕਰ ਦਿੱਤਾ ਸੀ। ਉਹ ਮੇਰੀ ਗੱਡੀ ਦੇ ਦਰਵਾਜ਼ੇ ਦੇ ਕੋਲ ਆ ਕੇ ਜ਼ੋਰ-ਜ਼ੋਰ ਨਾਲ ਸ਼ੀਸ਼ਾ ਖੜਕਾਉਣ ਲੱਗ ਪਈ। ਉਹ ਮੈਨੂੰ ਗੱਡੀ ਦੇ ਸ਼ੀਸ਼ਾ ਥੱਲੇ ਕਰਨ ਲਈ ਕਹਿ ਰਹੀ ਸੀ। ਉਹਦੇ ਚਿਹਰੇ 'ਤੇ ਡਰ ਸਾਫ਼ ਨਜ਼ਰ ਆ ਰਿਹਾ ਸੀ, ਜਿੱਦਾਂ ਉਹ ਹੁਣੇ ਹੀ ਹੋਰ ਰੋ ਪਊਗੀ। ਉਹ ਮੈਨੂੰ ਹੱਥ ਜੋੜ ਕੇ ਇਸ਼ਾਰੇ ਕਰ ਰਹੀ ਸੀ।
ਕਿ ਪਲੀਜ਼ ਗੱਡੀ ਦਾ ਦਰਵਾਜ਼ਾ ਖੋਲ੍ਹ ਦਿਓ, ਪਰ ਮੈਂ ਘਬਰਾ ਰਿਹਾ ਸੀ ਕਿਉਂਕਿ ਮੈਨੂੰ ਵੀ ਕੁਝ ਸਹੀ ਨਹੀਂ ਲੱਗ ਰਿਹਾ ਸੀ। ਭਲਾ ਇਸ ਜੰਗਲ ਵਿੱਚ ਰਾਤ ਦੇ ਦੋ ਵਜੇ ਕੁੜੀ ਦਾ ਕੀ ਕੰਮ ਸੀ, ਉਹ ਵੀ ਇੰਨੀ ਤੇਜ਼ ਮੀਂਹ ਵਿੱਚ। ਉਹ ਕੁੜੀ ਬਹੁਤ ਜ਼ਿਆਦਾ ਡਰੀ ਹੋਈ ਸੀ, ਵਾਰ-ਵਾਰ ਮੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰ ਰਹੀ ਸੀ ਕਿ ਪਲੀਜ਼ ਗੱਡੀ ਦਾ ਦਰਵਾਜ਼ਾ ਖੋਲ੍ਹੋ। ਮੈਨੂੰ ਉਸ ਕੁੜੀ ਦੇ ਹਾਲਾਤ ਦੇਖ ਕੇ ਉਹਦੇ ਤੇ ਤਰਸ ਆ ਗਿਆ ਤੇ ਮੈਂ ਗੱਡੀ ਦਾ ਸ਼ੀਸ਼ਾ ਥੱਲੇ ਕਰਕੇ ਉਹਨੂੰ ਪੁੱਛਿਆ ਕਿ ਕਿ ਤੂੰ ਕੌਣ ਆ ਤੇ ਇਸ ਜੰਗਲ ਵਿੱਚ ਕੀ ਕਰ ਰਹੀ ਆ? ਉਹ ਕਹਿਣ ਲੱਗੀ ਕਿ ਕੁਝ ਮੁੰਡੇ ਮੇਰੀ ਇੱਜ਼ਤ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੈਂ ਪਤਾ ਨਹੀਂ ਉਹਨਾਂ ਕੋਲੋਂ ਕਿੱਦਾਂ ਛੁੱਟ ਕੇ ਭੱਜ ਆਈ ਹਾਂ, ਪਰ ਉਹ ਮੁੰਡੇ ਮੇਰੇ ਪਿੱਛੇ ਆ ਰਹੇ ਆ। ਮੈਨੂੰ ਜਲਦੀ ਆਪਣੀ ਗੱਡੀ ਵਿੱਚ ਬਿਠਾ ਲਓ ਤੇ ਕੁਝ ਦੂਰ ਲਿਜਾ ਕੇ ਭਾਵੇਂ ਮੈਨੂੰ ਗੱਡੀ ਵਿੱਚ ਉਤਾਰ ਦਿਓ, ਪਲੀਜ਼ ਮੇਰੀ ਮਦਦ ਕਰ ਦਿਓ। ਇੰਨੀ ਹੀ ਦੇਰ ਸੀ ਕਿ ਤਿੰਨ ਮੁੰਡੇ ਭੱਜਦੇ ਹੋਏ ਮੇਰੀ ਗੱਡੀ ਵੱਲ ਆ ਰਹੇ ਸੀ। ਮੈਂ ਕੋਈ ਫਿਲਮੀ ਹੀਰੋ ਤਾਂ ਨਹੀਂ ਸੀ ਕਿ ਗੱਡੀ ਵਿੱਚੋਂ ਨਿਕਲ ਕੇ ਕੁੜੀ ਨੂੰ ਆਪਣੇ ਪਿੱਛੇ ਕਰਦਾ ਤੇ ਉਹਨਾਂ ਹੱਟੇ-ਕੱਟੇ ਮੁੰਡਿਆਂ ਨਾਲ ਲੜਾਈ ਕਰਦਾ। ਹਾਲਾਂਕਿ ਮੈਂ ਵੀ ਜਵਾਨ ਤੇ ਕਾਫੀ ਸਿਹਤਮੰਦ ਮੁੰਡਾ ਸੀ, ਮੇਰੀ ਸਿਹਤ ਦੇਖਣ ਨੂੰ ਕਾਫੀ ਸੋਹਣੀ ਸੀ, ਪਰ ਉਹ ਤਿੰਨ ਸੀ ਤੇ ਮੈਂ ਇਕੱਲਾ, ਉਹਨਾਂ ਤਿੰਨਾਂ ਨਾਲ ਨਹੀਂ ਲੜ ਸਕਦਾ ਸੀ। ਮੇਰੀ ਭਲਾਈ ਇਸੇ ਵਿੱਚ ਸੀ ਕਿ ਮੈਂ ਉਸ ਕੁੜੀ ਨੂੰ ਗੱਡੀ ਵਿੱਚ ਹੀ ਬਿਠਾ ਲੈਂਦਾ ਤੇ ਇੱਥੋਂ ਨਿਕਲ ਜਾਣਾ ਚਾਹੁੰਦਾ ਸੀ। ਉਹ ਸਾਡੇ ਬਹੁਤ ਲਾਗੇ ਆ ਗਏ ਸੀ। ਮੈਂ ਜਲਦੀ ਦਰਵਾਜ਼ਾ ਖੋਲ੍ਹਿਆ ਤੇ ਉਸ ਕੁੜੀ ਕਿਹਾ ਕਿ ਗੱਡੀ ਵਿੱਚ ਬੈਠ ਜਾ। ਮੈਂ ਗੱਡੀ ਸਟਾਰਟ ਕਰ ਲਈ ਤੇ ਮੀਂਹ ਵੀ ਪੈ ਰਿਹਾ ਸੀ। ਮੈਂ ਗੱਡੀ ਸਟਾਰਟ ਕੀਤੀ ਤੇ ਅਸੀਂ ਥੋੜ੍ਹਾ ਜਿਹਾ ਅੱਗੇ ਗਏ ਤੇ ਉਹ ਮੁੰਡੇ ਪਿੱਛੇ ਹੀ ਰੌਲਾ ਪਾਉਂਦੇ ਰਹਿ ਗਏ, ਪਰ ਸਾਡੀ ਗੱਡੀ ਅੱਗੇ ਚਲੀ ਗਈ ਸੀ। ਥੋੜ੍ਹੀ ਦੇਰ ਬਾਅਦ ਉਹ ਮੁੰਡੇ ਸਾਡੀ ਗੱਡੀ ਤੋਂ ਦਿਖਣੇ ਬੰਦ ਹੋ ਗਏ। ਉਹ ਕੁੜੀ ਵਾਰ-ਵਾਰ ਪਿੱਛੇ ਮੁੜ ਕੇ ਦੇਖ ਰਹੀ ਸੀ। ਜਦੋਂ ਉਹ ਮੁੰਡੇ ਸਾਡੀਆਂ ਨਜ਼ਰਾਂ ਵਿੱਚ ਨਹੀਂ ਆਉਣ ਲੱਗੇ ਤਾਂ ਉਸ ਕੁੜੀ ਨੇ ਸੁੱਖ ਦਾ ਸਾਹ ਲਿਆ। ਮੈਂ ਉਹਨੂੰ ਕਿਹਾ ਕਿ ਇੰਨੀ ਰਾਤ ਹੋ ਗਈ ਆ, ਤੂੰ ਇੰਨੇ ਮੀਂਹ ਵਿੱਚ ਇੱਥੇ ਕੀ ਕਰ ਰਹੀ ਆਂ? ਉਹ ਕਹਿਣ ਲੱਗੀ ਕਿ ਅਸਲ ਵਿੱਚ ਮੇਰਾ ਆਟੋ ਖਰਾਬ ਹੋ ਗਿਆ ਸੀ। ਜਿਸ ਸਮੇਂ ਆਟੋ ਖਰਾਬ ਹੋਇਆ ਸੀ ਉਦੋਂ ਮੌਸਮ ਖਰਾਬ ਹੋ ਰਿਹਾ ਸੀ, ਪਰ ਮੀਂਹ ਨਹੀਂ ਪੈ ਰਿਹਾ ਸੀ। ਆਟੋ ਵਾਲਾ ਇਹ ਕਹਿ ਕੇ ਚਲਾ ਗਿਆ ਕਿ ਕਿਸੇ ਮਕੈਨਿਕ ਨੂੰ ਲੈ ਕੇ ਆਉਂਦਾ ਹੈ। ਮੈਂ ਉਸ ਆਟੋ ਦੇ ਕੋਲ ਹੀ ਖੜ੍ਹੀ ਰਹੀ ਤੇ ਉਹਦੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਉਹਦਾ ਇੰਤਜ਼ਾਰ ਕਰਦੇ ਕਰਦੇ ਮੈਨੂੰ ਕਾਫੀ ਦੇਰ ਹੋ ਗਈ, ਪਰ ਉਹ ਆਟੋ ਡਰਾਈਵਰ ਨਹੀਂ ਆਇਆ। ਹੌਲੀ-ਹੌਲੀ ਮੀਂਹ ਤੇਜ਼ ਹੋਣ ਲੱਗ ਪਿਆ ਤੇ ਮੈਂ ਉਹਦਾ ਇੰਤਜ਼ਾਰ ਕਰਦੀ ਕਰਦੀ ਥੱਕ ਗਈ। ਮੌਸਮ ਖਰਾਬ ਹੋਣ ਦਾ ਕਰਕੇ ਮੈਨੂੰ ਕੋਈ ਦੂਸਰੀ ਆਟੋ ਵੀ ਨਹੀਂ ਮਿਲ ਰਹੀ ਸੀ, ਤਾਂ ਮੈਂ ਕਿਸੇ ਦੀ ਮਦਦ ਮੰਗਣ ਲਈ ਬਾਹਰ ਨਿਕਲ ਆਈ ਸੀ। ਪਰ ਇਹਨਾਂ ਤਿੰਨ ਮੁੰਡਿਆਂ ਨੇ ਮੈਨੂੰ ਲਿਫਟ ਦੇ ਲਈ ਪੁੱਛਿਆ ਤੇ ਮੈਨੂੰ ਉਹਨਾਂ ਦੇ ਇਰਾਦੇ ਪਹਿਲਾਂ ਹੀ ਠੀਕ ਨਹੀਂ ਲੱਗਦੇ ਸੀ, ਇਸ ਲਈ ਮੈਂ ਉਹਨਾਂ ਨੂੰ ਮਨ੍ਹਾ ਕਰ ਦਿੱਤਾ, ਮੈਨੂੰ ਕੋਈ ਲਿਫਟ ਨਹੀਂ ਚਾਹੀਦੀ। ਪਰ ਇਕੱਲੀ ਕੁੜੀ ਨੂੰ ਦੇਖ ਕੇ ਉਹ ਸ਼ੇਰ ਹੋ ਗਏ ਸੀ। ਉਹ ਮੈਨੂੰ ਤੰਗ ਕਰਨ ਲੱਗ ਪਏ। ਆਪਣੇ ਆਪ ਦਾ ਬਚਾਅ ਕਰਨ ਦੇ ਲਈ ਮੈਂ ਚੀਕਣ ਲੱਗੀ। ਉਹਨਾਂ ਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤੇ ਤੇ ਮੈਨੂੰ ਖਿੱਚ ਕੇ ਜੰਗਲ ਵੱਲ ਲੈ ਕੇ ਆਏ। ਰੱਬ ਦਾ ਸ਼ੁਕਰ ਆ ਉਹਨਾਂ ਉਹਨੇ ਤੁਹਾਨੂੰ ਮੇਰੀ ਮਦਦ ਕਰਨ ਲਈ ਭੇਜ ਦਿੱਤਾ। ਮੈਂ ਤੁਹਾਡਾ ਕਿੱਦਾਂ ਧੰਨਵਾਦ ਕਰਾਂ, ਮੈਨੂੰ ਨਹੀਂ ਆਉਂਦੀ। ਮੈਂ ਹਜੇ ਉਹਦੇ ਨਾਲ ਮੈਂ ਉਹਦੇ ਨਾਲ ਹਜੇ ਗੱਲਾਂ ਹੀ ਕਰ ਰਹੀ ਸੀ ਕਿ ਅਚਾਨਕ ਮੇਰੀ ਇੱਕ ਝਟਕੇ ਦੇ ਨਾਲ ਹੀ ਗੱਡੀ ਰੁਕ ਗਈ। ਗੱਡੀ ਦਾ ਰੁਕਣਾ ਸੀ ਕਿ ਮੈਂ ਵੀ ਹੈਰਾਨ ਹੋ ਗਿਆ। ਇੰਨੀ ਤੇਜ਼ ਮੀਂਹ ਵਿੱਚ ਅੱਧੀ ਰਾਤ ਦਾ ਸਮਾਂ ਸੀ ਤੇ ਇੱਕ ਜਵਾਨ ਤੇ ਸੋਹਣੀ ਕੁੜੀ, ਮੇਰੇ ਦਿਮਾਗ ਨੇ ਤਾਂ ਕੰਮ ਕਰਨਾ ਹੀ ਬੰਦ ਕਰ ਦਿੱਤਾ ਸੀ। ਮੈਂ ਸੋਚਣ ਲੱਗ ਪਿਆ ਕਿ ਜੇ ਗੱਡੀ ਖਰਾਬ ਹੋ ਗਈ ਤਾਂ ਕੀ ਹੋਊਗਾ। ਮੈਂ ਦਿਲ ਹੀ ਦਿਲ ਵਿੱਚ ਰੱਬ ਨੂੰ ਯਾਦ ਕਰਨ ਲੱਗ ਪਿਆ। ਮੈਂ ਥੱਲੇ ਉਤਰਿਆ ਤਾਂ ਮੈਂ ਗੱਡੀ ਨੂੰ ਖੋਲ੍ਹ ਕੇ ਦੇਖਿਆ ਤਾਂ ਕੋਈ ਵੀ ਕਮੀ ਨਹੀਂ ਸੀ। ਪਤਾ ਨਹੀਂ ਗੱਡੀ ਸਟਾਰਟ ਕਿਉਂ ਨਹੀਂ ਹੋ ਰਹੀ ਸੀ। ਇੰਨੀ ਤੇਜ਼ ਮੀਂਹ ਪੈ ਰਿਹਾ ਸੀ ਤੇ ਮੈਂ ਵੀ ਭਿੱਜ ਗਿਆ ਸੀ। ਸਰਦੀਆਂ ਦਾ ਮੌਸਮ ਸੀ ਤਾਂ ਪਾਣੀ ਵੀ ਬਹੁਤ ਠੰਡਾ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਫਟਾਫਟ ਆ ਕੇ ਗੱਡੀ ਵਿੱਚ ਬੈਠ ਗਿਆ। ਉਹ ਕੁੜੀ ਕਹਿਣ ਲੱਗੀ ਕਿ ਕੀ ਹੋਇਆ, ਗੱਡੀ ਕਿਉਂ ਨਹੀਂ ਚੱਲ ਰਹੀ? ਮੈਂ ਕਿਹਾ ਕਿ ਗੱਡੀ ਖਰਾਬ ਹੋ ਗਈ। ਮੇਰਾ ਇੰਨਾ ਕਹਿਣਾ ਸੀ ਕਿ ਉਹਦੇ ਚਿਹਰੇ ਤੇ ਵੀ ਰੰਗ ਉੱਡ ਗਏ ਤੇ ਉਹ ਵੀ ਇਕੱਠੀ ਜਿਹੀ ਹੋ ਕੇ ਬੈਠ ਗਈ ਤੇ ਕਹਿਣ ਲੱਗੀ, ਮੈਨੂੰ ਪਤਾ ਕਿ ਗੱਡੀ ਖਰਾਬ ਕਿਉਂ ਹੋ ਗਈ। ਖਾਸ ਕਰਕੇ ਇੱਦਾਂ ਦੇ ਮੌਕੇ ਤੇ ਗੱਡੀ ਖਰਾਬ ਹੋ ਜਾਂਦੀ ਆ ਜਦੋਂ ਸੋਹਣੀ ਕੁੜੀ ਗੱਡੀ ਵਿੱਚ ਬੈਠੀ ਹੋਵੇ, ਰਾਤ ਦਾ ਸਮਾਂ ਹੋਵੇ ਤਾਂ ਇੱਦਾਂ ਦੇ ਸਮੇਂ ਗੱਡੀ ਦਾ ਖਰਾਬ ਹੋਣਾ ਜ਼ਰੂਰੀ ਹੋ ਜਾਂਦਾ। ਮੈਨੂੰ ਉਹਦੀ ਗੱਲ ਦਾ ਮਤਲਬ ਸਮਝ ਕੇ ਬਹੁਤ ਗੁੱਸਾ ਆ ਗਿਆ। ਮੈਂ ਗੁੱਸੇ ਵਿੱਚ ਕਿਹਾ ਕਿ ਤੇਰਾ ਕੀ ਮਤਲਬ ਆ? ਮੈਂ ਤੈਨੂੰ ਝੂਠ ਬੋਲ ਰਿਹਾ? ਜੇ ਤੈਨੂੰ ਵਿਸ਼ਵਾਸ ਨਹੀਂ ਆ ਰਿਹਾ ਤਾਂ ਤੂੰ ਆਪ ਹੀ ਗੱਡੀ ਚਲਾ ਕੇ ਦੇਖ ਲੈ, ਸੱਚਮੁੱਚ ਗੱਡੀ ਖਰਾਬ ਹੋ ਗਈ ਆ। ਮੇਰੀ ਗੱਲ ਸੁਣ ਕੇ ਉਹ ਉਹ ਇੱਧਰ ਉੱਧਰ ਦੀਆਂ ਦੇਖਣ ਲੱਗ ਪਈ ਤੇ ਮੈਂ ਵੀ ਪਰੇਸ਼ਾਨ ਹੋ ਗਿਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਕਰਾਂ। ਮੈਨੂੰ ਯਾਦ ਆਇਆ ਕਿ ਕੁਝ ਦੂਰ ਇੱਕ ਪਿੰਡ ਆ, ਅਸੀਂ ਉੱਥੇ ਪਹੁੰਚੇ ਪਹੁੰਚ ਜਾਂਦੇ ਤਾਂ ਪਿੰਡ ਵਿੱਚ ਹੀ ਰਾਤ ਗੁਜ਼ਾਰਨ ਦੇ ਲਈ ਕਿਸੇ ਛੱਤ ਮਿਲ ਜਾਂਦੀ। ਮੈਂ ਉਸ ਕੁੜੀ ਨੂੰ ਕਿਹਾ ਕਿ ਕੁਝ ਦੂਰ ਹੀ ਇੱਕ ਪਿੰਡ ਹੈ ਤੇ ਚੱਲੋ ਅਸੀਂ ਉੱਥੇ ਜਾ ਕੇ ਰਾਤ ਗੁਜ਼ਾਰ ਲੈਂਦੇ ਹਾਂ। ਇੱਦਾਂ ਦੇ ਜੰਗਲ ਵਿੱਚ ਗੱਡੀ ਲੈ ਕੇ ਇਕੱਲੇ ਬੈਠਣਾ ਖਤਰਨਾਕ ਹੋ ਸਕਦਾ। ਅਸਲ ਦੇ ਵਿੱਚ ਮੈਨੂੰ ਡਰ ਸੀ ਕਿ ਉਹ ਕੁੜੀ ਤੇ ਮੈਂ ਗੱਡੀ ਵਿੱਚ ਇਸ ਸਮੇਂ ਇਕੱਲੇ ਸੀ। ਮੌਸਮ ਵੀ ਖਰਾਬ ਹੋ ਰਿਹਾ ਸੀ, ਰਾਤ ਦਾ ਸਮਾਂ ਸੀ। ਜੇ ਰੱਬ ਨਾ ਕਰੇ ਸਾਨੂੰ ਦੋਵਾਂ ਦੇ ਵਿੱਚ ਕੁਝ ਗਲਤ ਹੋ ਜਾਂਦਾ ਤਾਂ ਮੈਂ ਕਦੇ ਵੀ ਰੱਬ ਨਾਲ ਨਜ਼ਰਾਂ ਨਾ ਮਿਲਾ ਸਕਦਾ। ਮੈਂ ਇੱਕ ਮਰਦ ਸੀ, ਕੋਈ ਫਰਿਸ਼ਤਾ ਨਹੀਂ ਸੀ ਜੋ ਇੰਨੀ ਸੋਹਣੀ ਕੁੜੀ ਨੂੰ ਦੇਖ ਕੇ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖਦਾ। ਉਹ ਕਹਿਣ ਲੱਗੀ ਕਿ ਠੀਕ ਆ, ਪਰ ਮੀਂਹ ਬਹੁਤ ਤੇਜ਼ ਪੈ ਰਿਹਾ, ਅਸੀਂ ਇਸ ਮੀਂਹ ਵਿੱਚ ਕਿੱਦਾਂ ਜਾਵਾਂਗੇ? ਮੈਂ ਕਿਹਾ ਕਿ ਕੋਈ ਗੱਲ ਨਹੀਂ, ਥੋੜ੍ਹੀ ਦੂਰ ਤੇ ਹੀ ਪਿੰਡ ਆ। ਮੀਂਹ ਜ਼ੋਰ ਨਾਲ ਹੋਰ ਹੋ ਰਿਹਾ ਸੀ। ਅਸੀਂ ਗੱਡੀ ਵਿੱਚੋਂ ਉਤਰੇ ਤੇ ਤੁਰ ਕੇ ਜਾਣ ਲੱਗ ਪਏ। ਸਾਨੂੰ ਕੋਈ ਪੰਦਰਾਂ ਕੁ ਮਿੰਟ ਹੋਏ ਸੀ, ਪਰ ਦੂਰ ਤੱਕ ਕੋਈ ਵੀ ਪਿੰਡ ਨਹੀਂ ਨਜ਼ਰ ਆ ਰਿਹਾ ਸੀ। ਸ਼ਾਇਦ ਸਾਨੂੰ ਰਸਤਾ ਭੁੱਲ ਗਿਆ ਸੀ। ਉਹ ਕਹਿਣ ਲੱਗੀ ਕਿ ਅਸੀਂ ਇੰਨੀ ਦੂਰ ਦੇਰ ਤੋਂ ਤੁਰ ਰਹੇ ਹਾਂ, ਹਜੇ ਤੱਕ ਤੁਸੀਂ ਦੱਸਿਆ ਨਹੀਂ ਕਿ ਪਿੰਡ ਕਦੋਂ ਆਊਗਾ। ਮੈਂ ਉਹਨੂੰ ਕਿਹਾ ਕਿ ਅਸੀਂ ਰਸਤਾ ਭੁੱਲ ਗਏ। ਮੇਰੀ ਗੱਲ ਸੁਣ ਕੇ ਉਹ ਹੈਰਾਨੀ ਨਾਲ ਮੈਨੂੰ ਦੇਖਣ ਲੱਗ ਪਈ ਤੇ ਕਹਿਣ ਲੱਗੀ, ਮੈਨੂੰ ਪਤਾ ਸੀ ਕਿ ਇਹ ਕੁਝ ਹੋਊਗਾ, ਮੈਨੂੰ ਤੇਰੇ ਤੋਂ ਲਿਫਟ ਨਹੀਂ ਲੈਣੀ ਚਾਹੀਦੀ ਸੀ। ਮੈਂ ਕਿਹਾ, ਚੰਗੀ ਗੱਲ ਆ, ਨਾ ਲੈਂਦੀ ਮੇਰੇ ਤੋਂ ਲਿਫਟ। ਮੈਂ ਕਿਹੜਾ ਤੇਰੇ ਅੱਗੇ ਹੱਥ ਜੋੜ ਕੇ ਮਿੰਨਤਾਂ ਕੀਤੀਆਂ ਸੀ ਕਿ ਆ ਕੇ ਗੱਡੀ ਵਿੱਚ ਬੈਠ ਜਾਓ। ਤੂੰ ਆਪ ਹੀ ਮੇਰੇ ਕੋਲੋਂ ਲਿਫਟ ਮੰਗਣ ਆਈ ਸੀ। ਲਿਫਟ ਨਹੀਂ ਲੈਂਦੀ ਤਾਂ ਤੈਨੂੰ ਭੁੱਖੇ ਦਰਿੰਦੇ ਹੁਣ ਤੱਕ ਤੈਨੂੰ ਖਾ ਚੁੱਕੇ ਹੁੰਦੇ। ਮੇਰੀ ਗੱਲ ਸੁਣ। ਉਹ ਸੁਣ ਕੇ ਚੁੱਪ ਹੋ ਗਈ। ਮੈਂ ਹਜੇ ਪਿੰਡ ਦੀ ਤਲਾਸ਼ ਵਿੱਚ ਅੱਗੇ ਜਾ ਰਿਹਾ ਸੀ, ਪਰ ਮੈਨੂੰ ਲੱਗਾ ਕਿ ਜਿੱਦਾਂ ਜੰਗਲਾਂ ਵਿੱਚ ਹੋਰ ਵੀ ਸੰਘਣਾ ਹੋਈ ਜਾਂਦਾ। ਉਹ ਕੁੜੀ ਮੇਰੇ ਨਾਲ-ਨਾਲ ਜਾ ਰਹੀ ਸੀ, ਪਰ ਉਹਦਾ ਪੈਰ ਤਿਲਕ ਗਿਆ ਤੇ ਉਹ ਡਿੱਗ ਜਾਂਦੀ। ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਉਹ ਕਹਿਣ ਲੱਗੀ, ਤੁਸੀਂ ਮੁੰਡੇ ਤਾਂ ਬਸ ਮੌਕੇ ਦੀ ਤਲਾਸ਼ ਵਿੱਚ ਹੀ ਰਹਿੰਦੇ ਹੋ, ਛੱਡੋ ਮੈਨੂੰ। ਮੈਂ ਉਹਨੂੰ ਇੱਕਦਮ ਛੱਡ ਦਿੱਤਾ। ਮੈਂ ਕਿਹਾ ਕਿ ਤੈਨੂੰ ਡਿੱਗਣ ਤੋਂ ਬਚਾਇਆ, ਤੂੰ ਬਹੁਤ ਗੰਦੀ ਸੋਚ ਵਾਲੀ ਕੁੜੀ ਆਂ। ਮੇਰੇ ਬਾਰੇ ਪਤਾ ਨਹੀਂ ਕੀ ਕੀ ਬੋਲੀ ਜਾ ਰਹੀ ਆਂ। ਤੈਨੂੰ ਮੈਂ ਬਰਦਾਸ਼ਤ ਕਰ ਰਿਹਾ, ਹੁਣ ਮੈਂ ਤੇਰੇ ਨਾਲ ਇੱਕ ਮਿੰਟ ਵੀ ਨਹੀਂ ਰਹਿ ਸਕਦਾ। ਮੇਰਾ ਕੀ ਆ, ਮੈਂ ਆਪਣੀ ਗੱਡੀ ਵਿੱਚ ਜਾਊਂਗਾ, ਖਿੜਕੀਆਂ ਬੰਦ ਕਰੂੰਗਾ ਤੇ ਆਰਾਮ ਨਾਲ ਸੌਂ ਜਾਊਂਗਾ। ਸਵੇਰ ਹੋਣ ਤੇ ਮਕੈਨਿਕ ਨੂੰ ਬੁਲਾ ਕੇ ਗੱਡੀ ਸਹੀ ਕਰਵਾਊਂਗਾ ਤੇ ਆਪਣੇ ਘਰ ਚਲਾ ਜਾਊਂਗਾ। ਤੇਰੀ ਜੋ ਮਰਜ਼ੀ ਆ, ਤੂੰ ਉਹੀ ਕਰ। ਇਹ ਕਹਿ ਕੇ ਮੈਂ ਆਪਣੇ ਰਸਤੇ ਤੁਰ ਪਿਆ ਤੇ ਉਹ ਕੁੜੀ ਮੇਰੇ ਪਿੱਛੇ ਮੇਰੇ ਪਿੱਛੇ ਨਹੀਂ ਆਈ ਤੇ ਕਹਿਣ ਲੱਗੀ ਕਿ ਮੈਂ ਆਪਣਾ ਰਸਤਾ ਆਪ ਹੀ ਲੱਭ ਲਊਂਗੀ, ਮੈਨੂੰ ਵੀ ਕੋਈ ਪਰਵਾਹ ਨਹੀਂ। ਮੈਂ ਆਪਣੀ ਗੱਡੀ ਵੱਲ ਤੁਰ ਪਿਆ। ਹਜੇ ਮੈਂ ਥੋੜ੍ਹੀ ਦੂਰ ਹੀ ਗਿਆ ਸੀ ਕਿ ਮੈਨੂੰ ਉਸ ਕੁੜੀ ਦੇ ਚੀਕਣ ਦੀ ਆਵਾਜ਼ ਆਈ। ਮੈਂ ਵਾਪਸ ਆ ਰਿਹਾ ਸੀ ਤਾਂ ਉਹ ਕੁੜੀ ਚੀਕਾਂ ਮਾਰਨ ਲੱਗ ਪਈ। ਆਵਾਜ਼ ਸੁਣ ਕੇ ਮੈਂ ਉੱਧਰ ਨੂੰ ਚਲਾ ਗਿਆ, ਪਰ ਉਹ ਕੁੜੀ ਮੈਨੂੰ ਕਿਤੇ ਵੀ ਦਿਖਾਈ ਨਹੀਂ ਦੇ ਰਹੀ ਸੀ। ਮੈਨੂੰ ਦੂਜੇ ਪਾਸੇ ਚੀਕ ਸੁਣੀ। ਮੈਂ ਜਲਦੀ ਆਵਾਜ਼ ਵੱਲ ਨੂੰ ਤੁਰ ਪਿਆ। ਕੁੜੀ ਇੱਕ ਰੁੱਖ ਦੇ ਥੱਲੇ ਲੁਕੀ ਹੋਈ ਸੀ। ਕੁਝ ਦੂਰੀ ਤੇ ਇੱਕ ਮੋਟਾ ਸੱਪ ਆਪਣਾ ਫਣ ਫੈਲਾ ਕੇ ਖੜ੍ਹਾ ਸੀ ਤੇ ਜ਼ਰਾ ਵੀ ਸਾਵਧਾਨੀ ਹਟਦੀ ਤਾਂ ਉਹ ਉਸ ਕੁੜੀ ਨੂੰ ਡੰਗ ਸਕਦਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਸ ਕੁੜੀ ਨੂੰ ਕਿੱਦਾਂ ਬਚਾਵਾਂ। ਮੈਂ ਆਪਣਾ ਬੂਟ ਲਾਹ ਕੇ ਉਸ ਸੱਪ ਵੱਲ ਸੁੱਟਿਆ ਤਾਂ ਆਵਾਜ਼ ਸੁਣਦੇ ਹੀ ਸੱਪ ਦਾ ਧਿਆਨ ਆਵਾਜ਼ ਵੱਲ ਚਲਾ ਗਿਆ ਤੇ ਜਿੱਦਾਂ ਹੀ ਸੱਪ ਦਾ ਧਿਆਨ ਪਰੇ ਹੋਇਆ, ਮੈਂ ਉਸ ਕੁੜੀ ਦਾ ਹੱਥ ਫੜ ਕੇ ਖਿੱਚ ਲਿਆ ਤੇ ਅਸੀਂ ਭੱਜਣ ਲੱਗ ਪਏ। ਪਰ ਸ਼ਾਇਦ ਮੇਰੀ ਕਿਸਮਤ ਖਰਾਬ ਸੀ ਕਿ ਮੀਂਹ ਜ਼ੋਰ ਨਾਲ ਪੈ ਰਿਹਾ ਸੀ, ਪਹਿਲਾਂ ਨਾਲੋਂ ਵੀ ਵੱਧ ਚੁੱਕਿਆ ਸੀ। ਇੰਨੇ ਤੇਜ਼ ਤੇਜ਼ ਮੀਂਹ ਉੱਪਰ ਦੀ ਤੇ ਠੰਡ। ਮੈਂ ਇੱਕ ਇੱਕ ਬੰਦਾ ਸੀ, ਮੈਂ ਇਸ ਠੰਡ ਵਿੱਚ ਸਹਿ ਸਕਦਾ ਸੀ, ਪਰ ਉਹ ਇੱਕ ਕਮਜ਼ੋਰ ਤੇ ਨਾਜ਼ੁਕ ਜਿਹੀ ਕੁੜੀ ਸੀ, ਠੰਡ ਨੂੰ ਜ਼ਿਆਦਾ ਦੇਰ ਬਰਦਾਸ਼ਤ ਨਹੀਂ ਕਰ ਸਕਦੀ ਸੀ। ਕੁਝ ਦੇਰ ਬਾਅਦ ਉਹ ਕੰਬਣ ਲੱਗ ਪਈ। ਮੈਂ ਉਹਨੂੰ ਹੌਸਲਾ ਦਿੱਤਾ ਤਾਂ ਉਹ ਬੇਹੋਸ਼ ਹੋ ਕੇ ਡਿੱਗ ਪਈ। ਮੈਂ ਉਸ ਕੁੜੀ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਅੱਖਾਂ ਨਹੀਂ ਖੋਲ੍ਹ ਰਹੀ ਸੀ। ਮੇਰੀ ਜਾਨ ਤੇ ਬਣ ਗਈ ਸੀ। ਮੈਂ ਉਹਨੂੰ ਉਸ ਸੰਘਣੇ ਜੰਗਲ ਵਿੱਚ ਨਹੀਂ ਛੱਡ ਸਕਦਾ ਸੀ। ਮੈਂ ਉਹਨੂੰ ਨਾਲ ਲੈ ਕੇ ਜਾਣਾ ਮੇਰੀ ਹੁਣ ਮਜਬੂਰੀ ਬਣ ਗਿਆ ਸੀ। ਮੈਂ ਜਲਦੀ ਨਾਲ ਉਸ ਕੁੜੀ ਨੂੰ ਆਪਣੀਆਂ ਬਾਹਾਂ ਵਿੱਚ ਚੁੱਕਿਆ ਤੇ ਗੱਡੀ ਵੱਲ ਤੁਰ ਪਿਆ। ਪਿਛਲੀ ਸੀਟ ਦਾ ਦਰਵਾਜ਼ਾ ਖੋਲ੍ਹ ਕੇ ਮੈਂ ਉਹਨੂੰ ਸੀਟ ਤੇ ਤੌਲੀਏ ਦੇ ਨਾਲ ਸਾਫ਼ ਕੀਤਾ ਤੇ ਮੈਂ ਉਸ ਕੁੜੀ ਨੂੰ ਪੂੰਝਣਾ ਸ਼ੁਰੂ ਕਰ ਦਿੱਤਾ। ਸ਼ਾਇਦ ਇਸੇ ਤਰ੍ਹਾਂ ਉਹਨੂੰ ਗਰਮੀ ਮਿਲ ਜਾਂਦੀ, ਪਰ ਉਸ ਕੁੜੀ ਦਾ ਸਰੀਰ ਤਾਂ ਹੌਲੀ-ਹੌਲੀ ਠੰਡਾ ਹੀ ਹੋਈ ਜਾਂਦਾ ਸੀ। ਕਦੇ ਉਹਦੇ ਪੈਰ ਤੇ ਤਲੀਆਂ ਨੂੰ ਮਲ ਰਿਹਾ ਸੀ, ਸ਼ਾਇਦ ਉਹਨੂੰ ਕੁਝ ਗਰਮੀ ਮਿਲ ਜਾਵੇ, ਪਰ ਉਸ ਕੁੜੀ ਦਾ ਪੂਰਾ ਸਰੀਰ ਕੰਬ ਰਿਹਾ ਸੀ। ਮੈਂ ਉਹਨੂੰ ਗਰਮੀ ਦੀ ਜ਼ਰੂਰਤ ਸੀ।
ਉਹਦੇ ਸਰੀਰ ਨੂੰ ਗਰਮੀ ਨਹੀਂ ਮਿਲ ਰਹੀ ਸੀ। ਮੈਂ ਉਹਨੂੰ ਵਾਰ-ਵਾਰ ਹਿਲਾ ਰਿਹਾ ਸੀ ਕਿ ਹੋਸ਼ ਵਿੱਚ ਕਿਉਂ ਨਹੀਂ ਆ ਰਹੀ, ਪਰ ਉਸ ਕੁੜੀ ਦਾ ਸਰੀਰ ਹੋਰ ਵੀ ਜ਼ਿਆਦਾ ਠੰਡਾ ਹੋ ਰਿਹਾ ਸੀ। ਮੈਨੂੰ ਲੱਗਾ ਕਿ ਕੁਝ ਦੇਰ ਤੱਕ ਟਾਈਮ ਵੇਸਟ ਕਰਨ ਨਾਲ ਇਹਦੀ ਜਾਨ ਨਿਕਲ ਜਾਊਗੀ। ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਤੇ ਮੈਂ ਉਸ ਕੁੜੀ ਨੂੰ ਆਪਣੇ ਸਰੀਰ ਦੀ ਗਰਮੀ ਦੇ ਦੇਵਾਂ ਤਾਂ ਉਹਦੀ ਜਾਨ ਬਚ ਸਕਦੀ ਹੈ, ਪਰ ਇਹ ਸਭ ਕੁਝ ਕਰਨਾ ਇੰਨਾ ਸੌਖਾ ਨਹੀਂ ਸੀ। ਮੇਰਾ ਜ਼ਮੀਰ ਇਸ ਗੱਲ ਦੀ ਗਵਾਹੀ ਨਹੀਂ ਦੇ ਰਿਹਾ ਸੀ, ਪਰ ਉਹ ਇੱਕ ਅਜਨਬੀ ਕੁੜੀ ਸੀ। ਮੈਂ ਉਹਦੀ ਇਜਾਜ਼ਤ ਦੇ ਬਿਨਾਂ ਕਿੱਦਾਂ ਉਹਦੇ ਸਰੀਰ ਨੂੰ ਛੂਹ ਸਕਦਾ ਸੀ?
ਉਸ
ਪਰ ਮੇਰਾ ਦਿਮਾਗ ਸਮਝਣ ਲੱਗ ਗਿਆ ਸੀ ਕਿ ਇੱਦਾਂ ਹੀ ਕਰਨਾ ਜ਼ਰੂਰੀ ਆ। ਪਾਪ ਦੇ ਤੇ ਪੁੰਨ ਦੇ ਚੱਕਰ ਵਿੱਚ ਨਾ ਪੈ ਕੇ ਇੱਕ ਇਨਸਾਨ ਦੀ ਜਾਨ ਨੂੰ ਬਚਾਉਣਾ ਹੀ ਮੇਰਾ ਕੰਮ ਸੀ। ਜੇ ਤੂੰ ਇਸ ਦੀ ਜਾਨ ਨਾ ਬਚਾਈ ਤਾਂ ਉਹ ਕੁੜੀ ਮਰ ਜਾਊਗੀ, ਉਹਦੀ ਮੌਤ ਦਾ ਜ਼ਿੰਮੇਵਾਰ ਵੀ ਮੈਂ ਹੋਊਂਗਾ। ਫਿਰ ਮੈਂ ਆਪਣੇ ਦਿਮਾਗ ਦੀ ਇੱਕ ਗੱਲ ਮੰਨ ਲਈ। ਮੈਂ ਉਸ ਕੁੜੀ ਦਾ ਦਾ ਆਪਣੇ ਸਰੀਰ ਦੀ ਗਰਮੀ ਦੇਣ ਬਾਰੇ ਸੋਚ ਲਿਆ। ਮੈਂ ਆਪਣੀ ਸ਼ਰਟ ਲਾਹ ਦਿੱਤੀ ਤੇ ਉਸ ਕੁੜੀ ਦੇ ਕੋਲ ਹੋ ਗਿਆ। ਹੌਲੀ-ਹੌਲੀ ਮੈਂ ਆਪਣੇ ਸਰੀਰ ਦੀ ਗਰਮੀ ਦੇਣ ਲੱਗ ਪਿਆ, ਪਰ ਜਦੋਂ ਉਸ ਕੁੜੀ ਦਾ ਭਿੱਜਿਆ ਹੋਇਆ ਸਰੀਰ ਮੇਰੇ ਜਿਸਮ ਨਾਲ ਟਕਰਾਇਆ ਤਾਂ ਮੇਰੇ ਜਿਸਮ ਨੂੰ ਅਜੀਬ ਜਿਹੀ ਝੁਣਝੁਣੀ ਹੋਣ ਲੱਗ ਪਈ। ਮੈਂ ਆਪਣੇ ਆਪ 'ਤੇ ਕਾਬੂ ਨਹੀਂ ਪਾ ਸਕਿਆ। ਉਹ ਬਹੁਤ ਕਮਜ਼ੋਰ ਸੀ ਜਿਹਦੇ ਵਿੱਚ ਇਹ ਸਭ ਕੁਝ ਹੁੰਦਾ ਜਾ ਰਿਹਾ ਸੀ ਜਾਂ ਹੁੰਦਾ ਗਿਆ ਜੋ ਨਹੀਂ ਹੋਣਾ ਸੀ। ਉਸ ਕੁੜੀ ਦੀ ਜਾਨ ਤਾਂ ਬਚ ਗਈ, ਪਰ ਉਹਦੀ ਇੱਜ਼ਤ ਚਲੀ ਗਈ ਸੀ। ਪਤਾ ਨਹੀਂ ਕਦੋਂ ਉਸ ਕੁੜੀ ਦੀ ਜ਼ਿੰਦਗੀ ਬਚਾਉਂਦੇ ਬਚਾਉਂਦੇ ਮੈਂ ਉਹਦੇ ਹੁਸਨ ਵਿੱਚ ਚਲਾ ਗਿਆ ਸੀ। ਮੈਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਉਹ ਕੁੜੀ ਥੋੜ੍ਹੀ ਦੇਰ ਬਾਅਦ ਠੀਕ ਹੋ ਗਈ। ਉਹਦੀ ਹਾਲਤ ਵੀ ਕਾਫ਼ੀ ਠੀਕ ਸੀ। ਮੈਂ ਹੁਣ ਬੈਠਾ ਸੋਚ ਰਿਹਾ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ। ਮੈਂ ਆਪਣੀਆਂ ਨਜ਼ਰਾਂ ਨਹੀਂ ਮਿਲਾ ਰਿਹਾ ਸੀ। ਜੇ ਮੈਂ ਉਹਨੂੰ ਦੱਸ ਦਿੰਦਾ ਕਿ ਮੈਂ ਤੇਰੀ ਜਾਨ ਬਚਾਉਣ ਦਾ ਕਰਕੇ ਤੇਰੇ ਨਾਲ ਇਹ ਸਭ ਕੁਝ ਕੀਤਾ ਤੇ ਸ਼ਾਇਦ ਉਹ ਮੇਰਾ ਵਿਸ਼ਵਾਸ ਨਾ ਕਰਦੀ। ਉਹ ਪਿਛਲੀ ਸੀਟ 'ਤੇ ਲੰਮੇ ਪਈ ਹੋਈ ਸੀ ਤੇ ਮੈਂ ਅੱਗੇ ਵਾਲੀ ਸੀਟ 'ਤੇ ਆ ਕੇ ਬੈਠ ਗਿਆ। ਮੈਨੂੰ ਸ਼ਰਮਿੰਦਗੀ ਜਿਹੀ ਮਹਿਸੂਸ ਹੋ ਰਹੀ ਸੀ। ਹੌਲੀ-ਹੌਲੀ ਸਵੇਰ ਦੀ ਰੌਸ਼ਨੀ ਹੋਣ ਲੱਗ ਪਈ। ਮੀਂਹ ਵੀ ਘਟ ਚੁੱਕਿਆ ਸੀ। ਉਸ ਕੁੜੀ ਨੂੰ ਹੋਸ਼ ਵੀ ਆ ਗਈ ਸੀ ਤੇ ਉੱਠ ਕੇ ਬੈਠ ਗਈ। ਕਹਿਣ ਲੱਗੀ ਕਿ ਕੀ ਹੋਇਆ, ਅਸੀਂ ਅਜੇ ਤੱਕ ਜੰਗਲ ਵਿੱਚ ਹੀ ਹਾਂ, ਹੁਣ ਤੱਕ ਤਾਂ ਸਾਨੂੰ ਉੱਥੇ ਇੱਥੋਂ ਨਿਕਲ ਜਾਣਾ ਚਾਹੀਦਾ ਸੀ। ਮੀਂਹ ਵੀ ਰੁਕਿਆ ਹੋਇਆ, ਰਾਤ ਤੇ ਮੈਨੂੰ ਪਤਾ ਨਹੀਂ ਕੀ ਹੋ ਗਿਆ। ਮੈਨੂੰ ਯਾਦ ਆ ਕਿ ਇੱਕਦਮ ਮੈਂ ਬਹੁਤ ਠੰਡੀ ਹੋਣ ਲੱਗ ਪਈ ਸੀ।
ਤੇ ਮੈਨੂੰ ਬੇਹੋਸ਼ੀ
ਬੇਹੋਸ਼ੀ ਹੋ ਗਈ ਸੀ। ਮੈਂ ਗੱਡੀ ਵਿੱਚ ਕਿੱਦਾਂ ਆਈ? ਮੈਂ ਉਸ ਕੁੜੀ ਨੂੰ ਸਿਰਫ਼ ਇੰਨਾ ਕਿਹਾ ਕਿ ਬੇਹੋਸ਼ ਹੋ ਕੇ ਬਾਹਰ ਡਿੱਗ ਪਈ ਸੀ, ਮੈਂ ਤੈਨੂੰ ਚੁੱਕ ਕੇ ਗੱਡੀ ਵਿੱਚ ਲੈ ਆਇਆ। ਇਸ ਦੇ ਇਲਾਵਾ ਮੈਂ ਉਸ ਕੁੜੀ ਨੂੰ ਕੁਝ ਵੀ ਨਹੀਂ ਦੱਸਿਆ। ਉਹ ਕੁੜੀ ਮੇਰਾ ਧੰਨਵਾਦ ਕਰਨ ਲੱਗੀ ਤੇ ਮੈਂ ਉਹਦੀ ਜਾਨ ਬਚਾਈ ਤੇ ਮੈਨੂੰ ਮਾਫ਼ੀ ਮੰਗਣ ਲੱਗ ਪਈ। ਉਹ ਕਹਿਣ ਲੱਗੀ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਬਹੁਤ ਗਲਤ ਸਮਝਿਆ। ਰਾਤ ਨੂੰ ਪਤਾ ਨਹੀਂ ਮੈਂ ਤੁਹਾਡੇ ਬਾਰੇ ਕੀ ਕੀ ਬੋਲ ਰਹੀ ਸੀ। ਤੁਸੀਂ ਤਾਂ ਬਹੁਤ ਚੰਗੇ ਆਂ, ਤੂੰ ਵੀ ਮੁੰਡਾ, ਸਾਰੀ ਰਾਤ ਇੱਕ ਇੰਨੀ ਸੋਹਣੀ ਕੁੜੀ ਇਕੱਲੀ ਸੀ ਤੇ ਉਹਦੀ ਜਾਨ ਹੀ ਬਚਾਈ, ਉਹਦਾ ਗਲਤ ਫਾਇਦਾ ਨਹੀਂ ਚੁੱਕਿਆ। ਤੂੰ ਬਹੁਤ ਹੀ ਚੰਗਾ। ਅਸੀਂ ਦੋਵੇਂ ਗੱਡੀ ਵਿੱਚ ਇਕੱਲੇ ਤੇ ਹੌਲੀ-ਹੌਲੀ ਪਿੰਡ ਵੱਲ ਨੂੰ ਤੁਰ ਪਏ। ਥੋੜ੍ਹੀ ਦੇਰ ਬਾਅਦ ਅਸੀਂ ਸਾਨੂੰ ਇੱਕ ਪਿੰਡ ਦਿਖ ਗਿਆ। ਮੈਂ ਇੱਕ ਪਿੰਡ ਵਿੱਚ ਪਹੁੰਚ ਗਿਆ ਤੇ ਮੈਂ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਮੈਂ ਕਿਹਾ ਕਿ ਇਸ ਕੁੜੀ ਨੂੰ ਆਪਣੇ ਘਰ ਰੱਖ ਲਓਗੇ? ਮੇਰੀ ਗੱਡੀ ਖਰਾਬ ਹੋ ਗਈ ਆ ਤੇ ਮੈਂ ਠੀਕ ਕਰਵਾ ਕੇ ਇਹਨੂੰ ਲੈ ਜਾਊਂਗਾ। ਤੇ ਉਹ ਦਰਵਾਜ਼ਾ ਇੱਕ ਅੱਧਖੜ ਜਿਹੀ ਉਮਰ ਦੀ ਔਰਤ ਨੇ ਖੋਲ੍ਹਿਆ ਸੀ। ਕਹਿਣ ਲੱਗੀ ਕਿ ਇਹ ਕੁੜੀ ਕੌਣ ਆ? ਉਹ ਸਾਨੂੰ ਦੋਵਾਂ ਨੂੰ ਸ਼ੱਕ ਵਾਲੀ ਨਜ਼ਰਾਂ ਨਾਲ ਦੇਖ ਰਹੇ ਸੀ। ਮੇਰੇ ਕੋਲੇ ਕੋਈ ਜਵਾਬ ਨਹੀਂ ਸੀ। ਮੈਂ ਉਸ ਔਰਤ ਨੂੰ ਕੀ ਜਵਾਬ ਦਿੰਦਾ? ਉਹ ਕੁੜੀ ਬੋਲਣ ਹੀ ਵਾਲੀ ਸੀ। ਮੈਂ ਉਹਦਾ ਹੱਥ ਦੱਬ ਦਿੱਤਾ। ਮੈਂ ਕਿਹਾ ਕਿ ਇਹ ਮੇਰੀ ਘਰਵਾਲੀ ਆ ਤੇ ਸਾਡੀ ਗੱਡੀ ਖਰਾਬ ਹੋ ਗਈ ਆ, ਕੁਝ ਦੇਰ ਵਿੱਚ ਹੀ ਮੈਂ ਆਊਂਗਾ ਤੇ ਤੈਨੂੰ ਵਾਪਸ ਲੈ ਜਾਊਂਗਾ। ਉਹ ਅੱਧਖੜ ਔਰਤ ਕੁੜੀ ਨੂੰ ਆਪਣੇ ਨਾਲ ਘਰ ਲੈ ਗਈ ਤੇ ਮੈਂ ਗੱਡੀ ਠੀਕ ਕਰਾਉਣ ਚਲਾ ਗਿਆ। ਪਰ ਗੱਡੀ ਠੀਕ ਕਰਾਉਂਦੇ ਕਰਾਉਂਦੇ ਮੈਨੂੰ ਤਿੰਨ ਘੰਟੇ ਲੱਗ ਗਏ। ਜਦੋਂ ਮੈਂ ਵਾਪਸ ਆਇਆ ਤਾਂ ਉਸ ਔਰਤ ਨੇ ਮੈਨੂੰ ਦੱਸਿਆ ਕਿ ਤੇਰੀ ਘਰਵਾਲੀ ਤੇ ਚਲੀ ਗਈ। ਉਹ ਇਹ ਕਹਿ ਕੇ ਚਲੀ ਗਈ ਕਿ ਮੈਂ ਆਟੋ ਵਿੱਚ ਚਲੀ ਜਾਊਂਗੀ। ਮੈਂ ਆਪਣੀ ਗੱਡੀ ਵਿੱਚ ਆਪਣੇ ਘਰ ਆ ਗਿਆ ਸੀ, ਪਰ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੋ ਰਿਹਾ ਸੀ ਕਿ ਮੈਂ ਕਦੀ-ਕਦੀ ਸੋਚਦਾ ਸੀ ਕਿ ਮੈਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਸੀ। ਮੈਂ ਉਸ ਕੁੜੀ ਦਾ ਸਾਥ ਨਹੀਂ ਦਿੱਤਾ। ਉਹਨੂੰ ਪਤਾ ਨਹੀਂ ਸੀ ਕਿ ਉਹਦੀ ਇੱਜ਼ਤ ਦਾਗਦਾਰ ਹੋ ਚੁੱਕੀ ਹੈ। ਉਹ ਆਪਣਾ ਸਭ ਕੁਝ ਗਵਾ ਬੈਠੀ ਸੀ। ਜੇ ਉਹਦਾ ਵਿਆਹ ਹੋ ਜਾਂਦਾ ਤਾਂ ਉਹਦੇ ਘਰ ਵਾਲੇ ਨੂੰ ਉਹਦੇ 'ਤੇ ਸ਼ੱਕ ਹੋ ਸਕਦਾ ਸੀ, ਤਾਂ ਉਹਦੀ ਜ਼ਿੰਦਗੀ ਨਰਕ ਬਣਾ ਦਿੰਦਾ। ਉਸ ਕੁੜੀ ਦੀ ਜ਼ਿੰਦਗੀ ਦੀ ਬਰਬਾਦੀ ਦਾ ਜ਼ਿੰਮੇਵਾਰ ਮੈਂ ਆਪਣੇ ਆਪ ਨੂੰ ਕਹਿਣ ਲੱਗ ਪਿਆ ਸੀ। ਇੱਕ ਦਿਨ ਮੈਨੂੰ ਹੱਲ ਸਮਝ ਆਇਆ ਸੀ ਕਿ ਮੈਂ ਉਸ ਕੁੜੀ ਨਾਲ ਵਿਆਹ ਕਰਵਾ ਲੈਣਾ ਸੀ, ਪਰ ਮੈਂ ਉਹਨੂੰ ਕਿੱਥੇ ਲੱਭਦਾ? ਉਹਦਾ ਨਾਮ ਵੀ ਮੈਨੂੰ ਨਹੀਂ ਸੀ ਪਤਾ। ਮੈਂ ਆਪਣੇ ਤੌਰ 'ਤੇ ਬਹੁਤ ਕੋਸ਼ਿਸ਼ ਕੀਤੀ ਸੀ ਮੈਂ ਕਿਸੇ ਤਰ੍ਹਾਂ ਉਸ ਕੁੜੀ ਨੂੰ ਲੱਭ ਲਵਾਂ, ਪਰ ਉਹ ਮੈਨੂੰ ਕਿਤੇ ਵੀ ਨਹੀਂ ਮਿਲ ਰਹੀ ਸੀ। ਤਿੰਨ ਮਹੀਨੇ ਹੋ ਗਏ ਸੀ ਇਸ ਗੱਲ ਨੂੰ ਤੇ ਇੱਕ ਦਿਨ ਮੈਂ ਆਪਣੀ ਭੈਣ ਨੂੰ ਲੈ ਕੇ ਗਿਆ ਸੀ ਤੇ ਮੇਰੀ ਮਾਂ ਦੀ ਬੜੀ ਇੱਛਾ ਸੀ ਕਿ ਮੈਂ ਵੀ ਉਹਦੇ ਨਾਲ ਹੀ ਚਲਾ ਜਾਵਾਂ। ਹਾਲਾਂਕਿ ਇਸ ਦੇ ਤੋਂ ਪਹਿਲਾਂ ਮਾਂ ਨੇ ਕਦੀ ਵੀ ਮੈਨੂੰ ਨਹੀਂ ਕਿਹਾ ਸੀ ਕਿ ਤੇ ਆਪ ਹੀ ਚਲੀ ਜਾਂਦੀ ਸੀ, ਪਰ ਮਾਂ ਦੇ ਕਹਿਣ 'ਤੇ ਪਤਾ ਨਹੀਂ ਕਿਉਂ ਉਸ ਦਿਨ ਮੈਂ ਮੰਨ ਗਿਆ। ਜਦੋਂ ਮਾਂ ਮੈਨੂੰ ਲੈ ਕੇ ਗਈ ਤਾਂ ਇੱਕ ਕੁੜੀ ਮੰਦਰ ਦੇ ਅੱਗੇ ਰੋ ਰੋ ਕੇ ਪ੍ਰਾਰਥਨਾ ਕਰ ਰਹੀ ਸੀ ਕਿ ਰੱਬਾ, ਇਹ ਮੇਰੇ ਨਾਲ ਤੂੰ ਕੀ ਕਰ ਦਿੱਤਾ? ਮੈਨੂੰ ਕਿਸ ਜੁਰਮ ਦੀ ਸਜ਼ਾ ਦਿੱਤੀ ਆ? ਮੈਂ ਇੱਦਾਂ ਦਾ ਕੋਈ ਪਾਪ ਨਹੀਂ ਕੀਤਾ, ਮੈਨੂੰ ਇਹ ਸਜ਼ਾ ਕਿਉਂ ਦੇ ਦਿੱਤੀ? ਮੈਂ ਪਵਿੱਤਰ ਹਾਂ, ਮੈਂ ਕਿਸੇ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ। ਮੇਰਾ ਅੱਜ ਤੱਕ ਦਾ ਕਿਸੇ ਮੁੰਡੇ ਨਾਲ ਕੋਈ ਚੱਕਰ ਨਹੀਂ ਸੀ। ਫਿਰ ਇਹ ਪਾਪ ਮੇਰੇ ਪੇਟ ਵਿੱਚ ਕਿੱਦਾਂ ਆ ਗਿਆ? ਜੇ ਤੂੰ ਮੈਨੂੰ ਮੁਸੀਬਤ ਵਿੱਚ ਪਾ ਦਿੱਤਾ ਤੇ ਹੁਣ ਤੂੰ ਹੀ ਮੈਨੂੰ ਮੁਸੀਬਤ ਵਿੱਚੋਂ ਕੱਢ, ਨਹੀਂ ਤਾਂ ਮੈਂ ਮਰ ਜਾਊਂਗੀ। ਮੈਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀਣੀ। ਉਸ ਕੁੜੀ ਦੀ ਗੱਲ ਸੁਣ ਕੇ ਪਤਾ ਨਹੀਂ ਕਿਉਂ ਮੇਰਾ ਦਿਲ ਧੜਕਣ ਲੱਗ ਪਿਆ ਸੀ। ਮੈਂ ਉਸ ਕੁੜੀ ਦਾ ਚਿਹਰਾ ਦੇਖਿਆ ਤਾਂ ਹੈਰਾਨ ਰਹਿ ਗਿਆ। ਇਹ ਤਾਂ ਉਹੀ ਕੁੜੀ ਸੀ ਜੋ ਉਸ ਰਾਤ ਮੇਰੇ ਨਾਲ ਸੀ ਤੇ ਮੈਂ ਉਹਦੇ ਨਾਲ ਸਭ ਕੁਝ ਕੀਤਾ ਸੀ। ਉਹਦਾ ਬੀਜ ਉਹਦੇ ਢਿੱਡ ਵਿੱਚ ਪਲ ਰਿਹਾ ਸੀ।
ਉਹਦੀ ਜ਼ਿੰਦਗੀ ਬਰਬਾਦ ਕਰਨ ਦਾ ਜ਼ਿੰਮੇਵਾਰ ਮੈਂ ਹੀ ਸੀ। ਮੈਂ ਉਹਦੇ ਅੱਗੇ ਹੱਥ ਜੋੜ ਦਿੱਤੇ ਤੇ ਉਹਨੇ ਅੱਖਾਂ ਖੋਲ੍ਹ ਕੇ ਮੈਨੂੰ ਦੇਖਿਆ ਤੇ ਸ਼ਾਇਦ ਉਹਨੇ ਮੈਨੂੰ ਪਹਿਚਾਣ ਲਿਆ ਸੀ ਤੇ ਕਹਿਣ ਲੱਗੀ ਕਿ ਤੂੰ ਇੱਥੇ ਕੀ ਕਰ ਰਿਹਾ? ਮੈਂ ਉਹਨੂੰ ਕਿਹਾ ਕਿ ਤੂੰ ਇੱਥੇ ਕੀ ਕਰਦੀ ਆਂ? ਆਪਣੇ ਪਾਪ ਦੀ ਮਾਫ਼ੀ ਮੰਗਦੀ ਆਂ? ਤੇ ਮੈਂ ਵੀ ਆਪਣੇ ਪਾਪ ਦੀ ਮਾਫ਼ੀ ਮੰਗਣ ਲਈ ਆਇਆ। ਕਹਿਣ ਲੱਗੀ ਕਿ ਤੂੰ ਕਿਹੜਾ ਪਾਪ ਕਰ ਦਿੱਤਾ? ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਤੇਰੇ ਤੇ ਉਹ ਮੇਰੀ ਗੱਲ ਸੁਣ ਕੇ ਰੋਣ ਲੱਗ ਪਈ। ਤੂੰ ਬਹੁਤ ਚੰਗਾ ਇਨਸਾਨ ਆ, ਮੈਂ ਤੇਰੇ ਕਾਬਲ ਨਹੀਂ ਆ, ਮੈਂ ਕਿਸੇ ਦੇ ਨਜਾਇਜ਼ ਬੱਚੇ ਦੀ ਮਾਂ ਬਣਨ ਵਾਲੀ ਹਾਂ। ਪਤਾ ਨਹੀਂ ਇਹ ਕਿੱਦਾਂ ਹੋ ਗਿਆ, ਪਰ ਇਹ ਸੱਚਾਈ ਆ ਕਿ ਮੇਰੇ ਢਿੱਡ ਵਿੱਚ ਕਿਸੇ ਦਾ ਪਾਪ ਪਲ ਰਿਹਾ। ਹਾਲਾਂਕਿ ਮੈਂ ਅੱਜ ਤੱਕ ਕੋਈ ਵੀ ਇੱਦਾਂ ਦਾ ਕੰਮ ਨਹੀਂ ਕੀਤਾ, ਪਰ ਪਿਛਲੇ ਦੋ ਮਹੀਨਿਆਂ ਤੋਂ ਮੇਰੀ ਸਿਹਤ ਬਹੁਤ ਖਰਾਬ ਰਹਿਣ ਲੱਗ ਪਈ ਸੀ। ਜਦੋਂ ਮੈਂ ਡਾਕਟਰ ਦੇ ਕੋਲ ਗਈ ਤਾਂ ਡਾਕਟਰ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੇਰੀ ਬੁੱਢੀ ਮਾਂ, ਮੇਰੇ ਪਾਪਾ ਤਾਂ ਬਚਪਨ ਵਿੱਚ ਹੀ ਮੈਨੂੰ ਛੱਡ ਕੇ ਚਲੇ ਗਏ ਸੀ। ਮੇਰੀ ਮਾਂ ਨੇ ਹੀ ਮੈਨੂੰ ਪਾਲ ਕੇ ਵੱਡਾ ਕੀਤਾ ਸੀ। ਆਪਣੇ ਘਰ ਦਾ ਖਰਚਾ ਸਕੂਲ ਵਿੱਚ ਨੌਕਰੀ ਕਰਕੇ ਕਰਦੀ ਸੀ। ਜਦੋਂ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਮੇਰਾ ਵਿਆਹ ਹੋਣ ਵਾਲਾ ਸੀ ਤਾਂ ਪਤਾ ਨਹੀਂ ਸੀ ਕਿ ਇਹ ਸਭ ਕੁਝ ਕਿੱਦਾਂ ਹੋ ਗਿਆ। ਮੈਂ ਕਿਹਾ ਕਿ ਮੈਂ ਤੇਰਾ ਸਾਥ ਦੇਣਾ ਚਾਹੁੰਦਾ ਹਾਂ, ਤੇਰੇ ਬੱਚੇ ਨੂੰ ਅਪਣਾਉਣਾ ਚਾਹੁੰਦਾ, ਇਸ ਬੱਚੇ ਨੂੰ ਆਪਣਾ ਨਾਮ ਦੇਣਾ ਚਾਹੁੰਦਾ। ਇਹ ਕਹਿ ਕੇ ਮੈਂ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ ਤੇ ਸ਼ਾਇਦ ਉਹ ਸਭ ਕੁਝ ਸਮਝ ਗਈ ਸੀ। ਮੇਰੇ ਸਾਹਮਣੇ ਆਈ ਤਾਂ ਉਹਦੇ ਚਿਹਰੇ 'ਤੇ ਗੁੱਸਾ ਜਿਹਾ ਸੀ। ਰਾਤ ਨੂੰ ਨਫ਼ਰਤ ਨਾਲ ਮੈਨੂੰ ਦੇਖ ਰਹੀ ਸੀ। ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤਾਂ ਇਸ ਬੱਚੇ ਦਾ ਪਿਓ ਤੂੰ ਆ, ਜੇ ਤੂੰ ਇਹ ਗਲਤੀ ਨਹੀਂ ਸਮਝ ਰਹੀ ਤਾਂ ਉਸ ਰਾਤ ਨੂੰ ਤੇਰੀ ਬੇਹੋਸ਼ੀ ਦਾ ਫਾਇਦਾ ਉਠਾਇਆ ਸੀ। ਇਸ ਗੱਲ ਨੂੰ ਤਾਂ ਦੋ ਮਹੀਨੇ ਹੋ ਗਏ ਆ। ਇਹ ਪਾਪ ਹੁਣ ਦੋ ਮਹੀਨੇ ਤੋਂ ਮੇਰੇ ਪੇਟ ਵਿੱਚ ਪਲ ਰਿਹਾ।
ਸੱਚ ਦੱਸ ਉਸ
ਉਸ ਰਾਤ ਕੀ ਹੋਇਆ ਸੀ? ਉਹ ਮੈਨੂੰ ਗਲੇ ਤੋਂ ਫੜ ਕੇ ਸੱਚਾਈ ਪੁੱਛ ਰਹੀ ਸੀ ਤੇ ਹੁਣ ਕੁਝ ਲੁਕਾਉਣ ਦਾ ਫਾਇਦਾ ਨਹੀਂ ਸੀ। ਮੈਂ ਉਹਨੂੰ ਸਾਰੀ ਸੱਚਾਈ ਦੱਸ ਦਿੱਤੀ ਸੀ ਤੇ ਤੇਰਾ ਸਰੀਰ ਠੰਡਾ ਹੋ ਰਿਹਾ ਸੀ, ਜਿਹਦੇ ਕਰਕੇ ਮੈਂ ਤੈਨੂੰ ਗਰਮੀ ਦੇਣਾ ਚਾਹੁੰਦਾ ਸੀ। ਜੇ ਤੂੰ ਕੁਝ ਦੇਰ ਗਰਮੀ ਨਾ ਮਿਲਦੀ ਤਾਂ ਸ਼ਾਇਦ ਤੂੰ ਵੀ ਮਰ ਸਕਦੀ ਸੀ। ਤੇਰੀ ਜਾਨ ਬਚਾਉਣ ਦੇ ਲਈ ਤੇਰੇ ਸਰੀਰ ਨੂੰ ਆਪਣੇ ਜਿਸਮ ਦੀ ਗਰਮੀ ਦੇਣੀ ਚਾਹੀ ਤੇ ਇੱਦਾਂ ਕਰਨ ਦੇ ਇਰਾਦੇ ਨਾਲ ਮੈਂ ਤੇਰੇ ਕੋਲ ਆ ਗਿਆ ਸੀ ਤੇ ਮੈਂ ਨਾ ਚਾਹੁੰਦੇ ਹੋਏ ਵੀ ਇਹ ਸਭ ਕੁਝ ਕਰ ਲਿਆ। ਮੈਂ ਤੈਨੂੰ ਇਹ ਸਭ ਕੁਝ ਦੱਸਣ ਦੀ ਹਿੰਮਤ ਨਹੀਂ ਕਰ ਰਿਹਾ ਸੀ, ਪਰ ਰੱਬ ਦੇ ਸਾਹਮਣੇ ਮੈਂ ਇਸ ਗੱਲ ਨੂੰ ਮੰਨਦਾ, ਮੈਂ ਰੱਬ ਨੂੰ ਮੰਨਦਾ, ਇਸ ਲਈ ਮੈਂ ਸੱਚੇ ਦਿਲੋਂ ਕਹਿ ਰਿਹਾ ਕਿ ਮੈਂ ਪਿਛਲੇ ਦੋ ਮਹੀਨਿਆਂ ਤੋਂ ਮੈਂ ਚੈਨ ਨਾਲ ਨਹੀਂ ਰਹਿ ਰਿਹਾ। ਮੈਂ ਤੈਨੂੰ ਹਰ ਪਾਸੇ ਲੱਭਦਾ ਰਿਹਾ, ਪਰ ਉਹ ਮੈਨੂੰ ਕਿਤੇ ਵੀ ਨਹੀਂ ਲੱਭੀ। ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂ, ਪਰ ਇਹ ਦੇਖ ਰੱਬ ਦਾ ਚਮਤਕਾਰ, ਸ਼ਾਇਦ ਉਹਨੇ ਆਪਾਂ ਦੋਨਾਂ ਨੂੰ ਮਿਲਾਉਣਾ ਲਿਖਿਆ ਸੀ, ਇਸ ਬੱਚੇ ਨੂੰ ਉਹਦੇ ਅਸਲੀ ਬਾਪ ਤੱਕ ਪਹੁੰਚਾਉਣਾ ਸੀ ਤੇ ਤੂੰ ਮੈਨੂੰ ਮਿਲ ਗਈ। ਜੋ ਕੁਝ ਵੀ ਹੋਇਆ ਬਹੁਤ ਗਲਤ ਹੋਇਆ। ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਮੈਂ ਤੈਨੂੰ ਇਸ ਗੱਲ ਦੀ ਮਾਫ਼ੀ ਵੀ ਮੰਗਦਾ ਹਾਂ। ਮੈਂ ਆਪਣੇ ਪਾਪ ਨੂੰ ਮੰਨਣ ਦੇ ਲਈ ਵੀ ਤਿਆਰ ਹਾਂ। ਮੈਂ ਤੈਨੂੰ ਇੱਜ਼ਤ ਦੀ ਜ਼ਿੰਦਗੀ ਦੇਣਾ ਚਾਹੁੰਦਾ ਹਾਂ ਤੇ ਆਪਣੇ ਬੱਚੇ ਨੂੰ ਵੀ ਇੱਜ਼ਤ ਦੇ ਨਾਲ ਅਪਣਾਉਣਾ ਚਾਹੁੰਦਾ ਹਾਂ। ਮੇਰੀ ਗੱਲ ਸੁਣ ਕੇ ਉਹ ਬੈਠ ਗਈ ਤੇ ਰੋਣ ਲੱਗ ਪਈ। ਉਹ ਕਹਿਣ ਲੱਗੀ, ਮੈਂ ਤੈਨੂੰ ਕਿੱਦਾਂ ਮਾਫ਼ ਕਰ ਦੇਵਾਂ? ਦੋ ਮਹੀਨੇ ਮੈਂ ਕਿੰਨੀ ਤਕਲੀਫ਼ ਨਾਲ ਕੱਢੇ ਹਨ, ਮੈਂ ਹੀ ਜਾਣਦੀ ਹਾਂ। ਹਰ ਘੜੀ ਮੈਨੂੰ ਮੌਤ ਦਿਸ ਰਹੀ ਸੀ ਤੇ ਤੂੰ ਅੱਜ ਇਹ ਗੱਲ ਕਿੰਨੀ ਆਸਾਨੀ ਨਾਲ ਕਹਿ ਰਿਹਾ ਕਿ ਮੈਂ ਤੈਨੂੰ ਮਾਫ਼ ਕਰ ਦੇਵਾਂ। ਉਹਦੇ ਕੋਲ ਕੋਈ ਹੋਰ ਰਸਤਾ ਵੀ ਨਹੀਂ ਸੀ, ਇਸ ਲਈ ਮਜਬੂਰੀ ਵਿੱਚ ਹੀ ਸਹੀ ਉਹਨੇ ਮੇਰੇ ਨਾਲ ਵਿਆਹ ਕਰਵਾ ਲਿਆ। ਹਾਲਾਂਕਿ ਵਿਆਹ ਦਾ ਕਰਕੇ ਸਾਡੇ ਦੋਨਾਂ ਘਰਾਂ ਵਿੱਚ ਰੌਲਾ ਪੈ ਗਿਆ, ਕਿਉਂਕਿ ਉਸ ਕੁੜੀ ਦਾ ਵਿਆਹ ਪਹਿਲਾਂ ਹੀ ਪੱਕਾ ਹੋ ਚੁੱਕਿਆ ਸੀ ਤੇ ਮੇਰੀ ਮਾਂ ਮੇਰਾ ਵਿਆਹ ਇੱਕ ਚੰਗੇ ਖਾਂਦੇ ਪੀਂਦੇ ਘਰ ਵਿੱਚ ਕਰਨਾ ਚਾਹੁੰਦੀ ਸੀ। ਉਹ ਕੁੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਪਰ ਮੈਂ ਆਪਣੀ ਮਾਂ ਨੂੰ ਵਿਆਹ ਦੇ ਲਈ ਮਨਾ ਲਿਆ ਤੇ ਉਹ ਕੁੜੀ ਆਪਣੇ ਮਾਂ-ਪਿਓ ਨੂੰ ਮਨਾ ਰਹੀ ਸੀ, ਕਿਉਂਕਿ ਉਹਦੇ ਮਾਂ-ਪਿਓ ਨੂੰ ਦਿਖਦਾ ਸੀ ਕਿ ਮੈਂ ਚੰਗੇ ਖਾਂਦੇ ਪੀਂਦੇ ਘਰ ਦਾ ਮੁੰਡਾ ਤੇ ਨੌਕਰੀ ਕਰਦਾ। ਵਿਆਹ ਦੇ ਕੁਝ ਮਹੀਨਿਆਂ ਤੱਕ ਉਹ ਮੇਰੇ ਨਾਲ ਗੱਲ ਨਹੀਂ ਕਰਦੀ ਸੀ, ਪਰ ਹੌਲੀ-ਹੌਲੀ ਉਹਦਾ ਵਿਵਹਾਰ ਸਹੀ ਹੋ ਗਿਆ। ਸ਼ਾਇਦ ਉਹਨੂੰ ਮੇਰੇ ਨਾਲ ਪਿਆਰ ਦਾ ਅਹਿਸਾਸ ਹੋ ਗਿਆ ਸੀ। ਸੱਚ ਤਾਂ ਇਹ ਆ ਕਿ ਪਹਿਲਾਂ ਮੈਂ ਉਹਦੇ ਨਾਲ ਵਿਆਹ ਨਹੀਂ, ਸਗੋਂ ਉਹਦੀ ਢਿੱਡ ਵਿੱਚ ਪਲਣ ਵਾਲੇ ਬੱਚੇ ਨੂੰ ਉਹਦਾ ਹੱਕ ਦੇਣਾ ਚਾਹੁੰਦਾ ਸੀ। ਮੈਂ ਉਹਦੀ ਜ਼ਿੰਦਗੀ ਨੂੰ ਬਦਨਾਮੀ ਤੋਂ ਬਚਾਉਣਾ ਚਾਹੁੰਦਾ ਸੀ। ਮੈਂ ਆਪਣੇ ਪਾਪ ਨੂੰ ਮੰਨਦਾ ਸੀ ਤੇ ਮਾਫ਼ ਕਰਵਾਉਣਾ ਚਾਹੁੰਦਾ ਸੀ, ਇਸ ਲਈ ਮੈਂ ਉਹਦੇ ਨਾਲ ਵਿਆਹ ਕਰਵਾ ਲਿਆ। ਜਦੋਂ ਤੱਕ ਮੈਂ ਉਸ ਕੁੜੀ ਦੀ ਮਾਂਗ ਵਿੱਚ ਸਿੰਦੂਰ ਨਹੀਂ ਭਰ ਦਿੱਤਾ, ਤਾਂ ਹੌਲੀ-ਹੌਲੀ ਉਹ ਮੇਰੇ ਪਿਆਰ ਵਿੱਚ ਰੰਗੀ ਗਈ। ਅੱਜ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਤੇ ਕੁਝ ਮਹੀਨਿਆਂ ਬਾਅਦ ਇਹ ਮੇਰੀ ਘਰਵਾਲੀ ਨੇ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ। ਇਸ ਗੱਲ ਤੇ ਮੇਰੀ ਮਾਂ ਨੇ ਬਹੁਤ ਤਮਾਸ਼ਾ ਬਣਾਇਆ ਤੇ ਕਹਿਣ ਲੱਗੀ ਕਿ ਤੇਰੀ ਘਰਵਾਲੀ ਨੇ ਛੇ ਮਹੀਨਿਆਂ ਵਿੱਚ ਬੱਚੇ ਨੂੰ ਜਨਮ ਦੇ ਦਿੱਤਾ, ਇਹ ਕਿੱਦਾਂ ਹੋ ਸਕਦਾ? ਹੁਣ ਇਹ ਗੱਲ ਮੈਂ ਆਪਣੀ ਮਾਂ ਤੋਂ ਵੀ ਨਹੀਂ ਲੁਕੋ ਸਕਦਾ ਸੀ। ਮੈਂ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਇਹ ਸੁਣ ਕੇ ਮੇਰੀ ਮਾਂ ਨੂੰ ਪਹਿਲਾਂ ਮੇਰੇ ਤੇ ਬਹੁਤ ਗੁੱਸਾ ਆਇਆ, ਫਿਰ ਖੁਸ਼ ਹੋ ਕੇ ਉਹਨੇ ਮੇਰੇ ਬੱਚੇ ਨੂੰ ਅਪਣਾ ਲਿਆ। ਤੇ ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਮੇਰੀ ਘਰਵਾਲੀ ਵੀ ਮੇਰੇ ਨਾਲ ਬਹੁਤ ਖੁਸ਼ ਆ। ਸਾਡਾ ਇੱਕ ਹੱਸਦਾ ਵਸਦਾ ਪਰਿਵਾਰ ਹੋ ਗਿਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।